ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਸੌਰੀ, ਅੱਜ ਮੈਂ ਕਮੈਂਟਾਂ ਦਾ ਨਾਂ ਨਹੀਂ ਲੈ ਸਕਦੀ, ਮੈਂ ਕੱਲ ਨੂੰ ਵੀਡੀਓ 'ਚ ਸਾਰੇ ਕਮੈਂਟਾਂ ਦਾ ਨਾਂ ਬੋਲੂੰਗੀ। ਤੇ ਜਿਹੜੇ ਵੀਰ ਭੈਣ ਕਮੈਂਟ ਕਰਦੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਠੀਕ ਹੈ ਕਿ ਨਹੀਂ? ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ। ਅੱਜ ਦੀ ਵੀਡੀਓ ਹੈਗੀ ਕਿਚਨ ਦੇ ਰਿਲੇਟਡ ਹੀ। ਕਿਚਨ ਵਿੱਚ ਸਾਫ਼ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੈ, ਤੁਹਾਨੂੰ ਵੀ ਪਤਾ ਹਨਾ। ਆਪਣੇ ਕਿਚਨ 'ਚ ਸਾਫ਼ ਸਫਾਈ ਕਰਨ ਵਾਸਤੇ ਕੱਪੜੇ ਰੱਖੇ ਹੁੰਦੇ ਆ। ਜੇ ਆਪਾਂ ਭਾਂਡੇ ਭੁੰਡੇ ਧੋਤੇ, ਹੱਥ ਗਿੱਲੇ ਹੁੰਦੇ ਆ, ਉਹ ਤੌਲੀਏ ਰੱਖੇ ਹੁੰਦੇ ਆ, ਟਾਵਲ ਹਨਾ, ਜਿਨ੍ਹਾਂ ਨਾਲ ਆਪਾਂ ਹੱਥ ਪੂੰਝਦੇ ਆ। ਤੇ ਗੈਸ ਸਾਫ਼ ਕਰਨ ਲਈ ਅਲੱਗ, ਸੈਲਫਾਂ ਸਾਫ਼ ਕਰਨ ਲਈ ਅਲੱਗ ਆਪਣੇ ਟਾਵਲ ਜਿਹੇ ਰੱਖੇ ਹੁੰਦੇ ਆ। ਉਹ ਗੰਦੇ ਬਹੁਤ ਹੋ ਜਾਂਦੇ ਆ, ਉਹ ਧੋਣੇ ਬੜੇ ਔਖੇ ਆ। ਠੀਕ ਹੈ, ਇਹਨਾਂ ਨੂੰ ਧੋਣ ਦਾ ਤਰੀਕਾ ਦੱਸਦੀ, ਬਹੁਤ ਹੀ ਆਸਾਨ ਜਿਹਾ ਤਰੀਕਾ। ਆ ਜਾਓ ਤੁਹਾਨੂੰ ਮੈਂ ਦੱਸਾਂ, ਬਹੁਤ ਹੀ ਵਧੀਆ ਤਰੀਕਾ, ਮਿੰਟੋ ਮਿੰਟ ਧੋਤੇ ਜਾਣਗੇ ਤੁਹਾਡੇ ਗੰਦੇ ਤੌਲੀਏ ਜਿਹੜੇ ਹੁੰਦੇ ਆ, ਟਾਵਲ, ਕਿਚਨ, ਨਾ ਹੱਥ ਲਾਉਣ ਦੀ ਲੋੜ ਨਾ ਕੁਛ ਹੋਰ, ਮਿੰਟੋ ਮਿੰਟ ਹੀ ਧੋਤੇ ਜਾਣੇ। ਆਜੋ ਤੁਹਾਨੂੰ ਤਰੀਕਾ ਦੱਸੀਏ। ਹਾਂਜੀ, ਕਿੰਨੇ ਗੰਦੇ ਤੌਲੀਏ ਹੁੰਦੇ ਆ ਕਿਚਨ ਸਾਫ਼ ਕਰਨ ਵਾਲੇ, ਆਪਾਂ ਸੈਲਫਾਂ ਸਾਫ਼ ਕਰਦੇ ਆ ਹਨਾ, ਇਹਨਾਂ ਨਾਲ ਗੈਸ ਵਗੈਰਾ ਪੂੰਝਦੇ, ਹੱਥ ਆਪਾਂ ਪੂੰਝਦੇ, ਤਾਂ ਹੀ ਦੇਖੋ ਕਿੰਨੇ ਗੰਦੇ ਹੁੰਦੇ ਆ ਇਹ ਤੌਲੀਏ। ਤੇ ਆਪਾਂ ਇਹਨਾਂ ਧੋਣ ਦਾ ਤਰੀਕਾ ਦਿਖਾਉਂਦੇ ਹਾਂ। ਦੇਖੋ ਜਾਂ ਕਿਵੇਂ ਲੱਗੇ ਪਏ ਦਾਗ ਵਗੈਰਾ, ਇਹ ਤਰੀਕਾ ਤੁਹਾਨੂੰ ਦੱਸਦੇ ਆ। ਉਹਦੇ ਲਈ ਆਪਾਂ ਕੀ ਕਰਨਾ ਹੈ ਤੁਹਾਨੂੰ ਦੱਸੀਏ। ਹਾਂਜੀ, ਪਹਿਲਾ ਨੰਬਰ ਆਪਾਂ ਪਾਣੀ ਗਰਮ ਕਰ ਲੈਣਾ। ਪਾਣੀ ਦੇ ਵਿੱਚ ਆਪਾਂ ਸਰਫ ਪਾਉਣੀ, ਤੁਸੀਂ ਜਿਹੜੀ ਮਰਜ਼ੀ ਸਰਫ ਪਾ ਸਕਦੇ ਹੋ, ਜਿਹੜੀ ਤੁਸੀਂ ਵਰਤਦੇ ਹੋ। ਜੇ ਲਿਕੁਇਡ ਵਰਤਦੇ ਹੋ ਲਿਕੁਇਡ, ਜਾਂ ਸਰਫ ਵਰਤਦੇ ਥੋੜ੍ਹੀ ਸਰਫ ਪਾ ਲੈਣੀ ਆਪਾਂ, ਠੀਕ ਆ। ਉਸ ਤੋਂ ਬਾਅਦ ਕੀ ਪਾਉਣਾ ਆਪਾਂ? ਸਾਬਣ, ਜਿਹੜਾ ਕੱਪੜੇ ਧੋਣ ਵਾਲਾ ਸਾਬਣ, ਇਹ 'ਚ ਕਾਸਟਰਡ ਬਹੁਤ ਜ਼ਿਆਦਾ ਹੁੰਦਾ, ਇਹ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇੱਦਾਂ ਪਾ ਦੇਣਾ। ਇਹ 'ਚ ਕਾਸਟਰਡ ਬਹੁਤ ਜ਼ਿਆਦਾ ਹੁੰਦਾ, ਇਹਨੇ ਘੁਲ ਜਾਣਾ ਤੇ ਜਿੰਨਾ ਵੀ ਆਪਣੇ ਹੋਊਗੀ ਮੈਲ ਟਾਵਲ ਤੇ ਕਿਚਨ ਤੇ ਲੱਗੀ ਹੋਊਗੀ, ਸਾਰੀ ਲਹਿ ਜਾਣੀ ਹੈ। ਤੇ ਇਹ ਦੋ ਚੀਜ਼ਾਂ ਪਾਣੀ। ਤੀਜਾ ਆਪਾਂ ਇਹਦੇ ਵਿੱਚ ਪਾਉਣਾ ਹੈ ਨੂਣ, ਥੋੜ੍ਹਾ ਜਿਹਾ ਨੂਣ ਪਾਉਣਾ। ਚੌਥਾ ਪਾਉਣਾ ਆਪਾਂ ਸਿਰਕਾ। ਇਹਨਾਂ ਸਾਰੀਆਂ ਚੀਜ਼ਾਂ ਨਾਲ ਜਿਹੜਾ ਨਾ ਹੋਊਗਾ ਗੰਦਾ ਟਾਵਲ ਹੋਇਆ ਹੋਊਗਾ, ਸਾਰਾ ਉਹ ਹੋ ਜਾਣਾ, ਸਾਫ਼ ਹੋ ਜਾਣਾ। ਆਪਾਂ ਨੂੰ ਹੱਥ ਰਗੜਨ ਦੀ ਵੀ ਲੋੜ ਨਹੀਂ ਪੈਣੀ ਜੀ। ਟਾਵਲ ਨੂੰ ਪਹਿਲਾਂ ਵਿੱਚ ਭਿਓ ਦਿੰਦੇ ਆ। ਇਹਨੂੰ ਹੁਣ ਘੱਟੋ ਘੱਟ 10 ਮਿੰਟ ਭਿਓ ਦਿੰਦੇ ਆ, ਉਬਾਲਾ ਆ ਲੈਣ ਦਿੰਦੇ ਆ ਇਹਨੂੰ। ਹਾਂਜੀ, ਦੇਖੋ ਰਿੱਝਣ ਲੱਗ ਗਿਆ, ਮੈਲ ਉਗਲੀ ਜਾਂਦੀ ਹੈ। ਦੇਖੋ ਪਾਣੀ ਵੀ ਕਿਹੋ ਜਿਹਾ ਹੋਇਆ ਪਿਆ। ਇੱਦਾਂ ਬਸ ਆਪਾਂ ਹਿਲਾਈ ਜਾਣਾ ਇਹਨੂੰ ਇਸ ਤਰ੍ਹਾਂ, ਤਾਂ ਜੀ ਮੈਲ ਆ ਜਿਹੜੀ ਇਹਦੀ ਸਾਰੀ ਨਿਖਰ ਜੇ, ਇਹ ਟਾਵਲ ਬਿਲਕੁਲ ਸਾਫ਼ ਹੋ ਜੇ ਹਨਾ। 10 ਮਿੰਟ ਆਪਾਂ ਇੱਦਾਂ ਹੀ ਇਹਨੂੰ ਵਿੱਚ ਫੇਰੀ ਜਾਣਾ ਇਹਦੇ ਆਪਾਂ। ਹਾਂਜੀ, ਰਿੱਝੀ ਜਾਂਦਾ, ਆਪਾਂ ਡੰਡਾ ਜਿਹਾ ਆਪਣੇ ਕੋਲ ਖੁਰਚਣਾ ਹੀ ਆ ਲੱਕੜ ਦਾ, ਫੇਰੀ ਜਾਂਦੇ ਆ ਤਾਂ ਜੋ ਇਹਦੀ ਮੈਲ ਜਿਹੀ ਉਗਲ ਜਾਵੇ। ਆਪਾਂ ਨੂੰ ਹੱਥ ਲਾਉਣ ਦੀ ਬਿਲਕੁਲ ਲੋੜ ਨਹੀਂ ਪੈਣੀ, ਸਾਰੀ ਮੈਲ ਇਹਦੀ ਐਂ ਉਗਲ ਜਾਣੀ ਆ। 10 ਮਿੰਟ ਹੋ ਗਏ ਦੇਖੋ।
ਤੇ ਹੁਣ ਆਪਾਂ ਇਹਨੂੰ ਸਾਫ਼ ਪਾਣੀ 'ਚ ਪਹਿਲਾਂ ਕੱਢ ਲਈਏ, ਕੁਛ ਨਹੀਂ ਮਲਣਾ। ਬੰਦ ਕਰਕੇ ਆਪਾਂ ਇੱਕ ਬਾਲਟੀ ਲੈਣੀ ਆ। ਇਹਦੇ ਵਿੱਚ ਪਹਿਲਾਂ ਮੇਰਾ ਇੱਕ ਟਾਵਲ ਸਾਫ਼ ਹੀ, ਇੰਨਾ ਗੰਦਾ ਨਹੀਂ ਹੈਗਾ ਗਾ। ਉਹ ਦੂਜੇ ਪਾਣੀ ਨਾਲ ਮੈਂ ਧੋਤਾ ਹੋਇਆ, ਉਹੀ ਇਹਦੇ ਵਿੱਚ ਪਾ ਦਿੰਦੀ ਆ। ਇਦਾਂ ਚੱਕ ਲੈਣਾ ਆਪਾਂ, ਡੰਡੇ ਨਾਲ ਹੀ ਚੱਕਣਾ। ਤੇ ਗਰਮ ਬਹੁਤ ਜ਼ਿਆਦਾ, ਆਪਾਂ ਮਲਣਾ ਨਹੀਂ ਹੈਗਾ। ਦੇਖੋ ਮੈਲ, ਪਾਣੀ ਦੇਖੋ ਕਿੰਨਾ ਗੰਦਾ ਹੋ ਗਿਆ। ਆਪਾਂ ਆਈਂ ਇਹਦੇ ਵਿੱਚ ਕੱਢ ਲੈਣਾ, ਬਾਲਟੀ 'ਚ ਕੱਢ ਲਿਆ। ਹੁਣ ਆਪਾਂ ਇੱਥੋਂ ਟੂਟੀ ਤੋਂ ਸਾਫ਼ ਪਾਣੀ ਕੱਢਣ ਲੱਗੇ ਆ ਇਹਦਾ। ਆਪਾਂ ਬਿਲਕੁਲ ਵੀ ਹੱਥ ਨਹੀਂ ਮਲਿਆ, ਲਾਇਆ, ਮਲੇ ਨਹੀਂ ਗੇ ਬਿਲਕੁਲ, ਟਾਵਲ ਆਈਂ ਧੋਤੇ ਆ। ਦੂਜਾ ਪਹਿਲਾਂ ਵਾਲਾ ਵੀ ਆਈਂ ਸਾਫ਼ ਸੀਗਾ, ਜਿਹੜਾ ਪੀਲਾ ਜਿਹਾ ਬਹੁਤ ਗੰਦਾ ਸੀਗਾ। ਇਹਨਾਂ ਦਾ ਸੈਲਫ ਵਗੈਰਾ ਸਾਫ਼ ਕਰੀਦੀ ਆ, ਹਨਾ। ਪਾਣੀ ਬਸ ਦੋ ਤਿੰਨ ਵਾਰੀ ਕੱਢਣਾ। ਮੇਰੇ ਇੱਕ ਹੱਥ 'ਚ ਫੋਨ ਆ, ਇੱਕ ਹੱਥ 'ਚ ਮੈਂ ਸਾਫ਼ ਕਰਕੇ ਫਿਰ ਦਿਖਾਉਂਦੀ। ਤੁਸੀਂ ਤੌਲੀਆ ਦੇਖੋ, ਲੈ ਟਾਵਲ ਦੇਖੋ, ਸਾਰੀ ਮੈਲ ਉਗਲ ਗਈ। ਦੇਖ ਕਿਤੇ ਦੀਂਹਦੀ ਆ, ਕਿੰਨਾ ਗੰਦਾ ਸੀ, ਜਮਾਂ ਨਵਾਂ ਨਕੋਰ ਨਿਕਲਿਆ ਆ। ਇਹਦਾ ਹੁਣ ਸਾਫ਼ ਪਾਣੀ ਕਿਹੜਾ ਕੱਢ ਦੋ ਤਿੰਨ ਵਾਰ ਪਾਣੀ ਕੱਢ ਦੇਣਾ ਗਾ। ਤੇ ਹੁਣ ਆਪਾਂ ਇਹਨੂੰ ਪਾ ਦਈਏ ਸੁੱਕਣੇ। ਹਾਂਜੀ, ਦੇਖ ਸਕਦੇ ਹੋ ਤੁਸੀਂ, ਆਪਾਂ ਦੋਨੇ ਥਾਂ ਕਿਚਨ ਟਾਵਲ ਜੇ ਆ ਧੋ ਕੇ ਆਪਾਂ ਸੁੱਕਣੇ ਪਾਤੇ ਆ, ਬਿਲਕੁਲ ਹੀ ਮੈਲ ਨਹੀਂ ਰਹੀ। ਦੇਖੋ, ਬਿਲਕੁਲ ਹੀ ਨਿਖਰ ਕੇ ਆਪਾਂ ਨਿਚੋੜ ਕੇ ਸੁੱਕਣੇ ਪਾਤੇ ਆ। ਬਹੁਤ ਹੀ ਆਸਾਨ ਜਿਹਾ ਤਰੀਕਾ। ਕਿਚਨ ਦੇ ਗੰਦੇ ਹਨਾ, ਜਿਹੜਾ ਆਪਾਂ ਗੈਸ ਪੂੰਝਦੇ ਆ, ਕੱਪੜੇ ਤੌਲੀਏ ਹੱਥ ਪੂੰਝਦੇ, ਬਹੁਤ ਗੰਦੇ ਹੋ ਜਾਂਦੇ ਆ, ਇਸ ਤਰੀਕੇ ਨਾਲ ਧੋ ਸਕਦੇ ਆ। ਠੀਕ ਹੈ ਕਿ ਨਹੀਂ? ਹਾਂਜੀ, ਇਸ ਤਰੀਕੇ ਨਾਲ ਤੁਸੀਂ ਕਿਚਨ ਟਾਵਲ ਧੋ ਸਕਦੇ ਹੋ। ਬਾਹਰ ਬਹੁਤ ਧੁੱਪ ਪੈਂਦੀ ਸੀ, ਮੈਂ ਇਸ ਕਰਕੇ ਅੰਦਰ ਬੋਲਣ ਲੱਗੀ ਆ। ਤੇ ਤੁਸੀਂ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਧੋ ਸਕਦੇ ਹੋ ਕਿਚਨ ਟਾਵਲ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.